ਉਹਨਾਂ ਸਾਰੇ ਸਵਾਲਾਂ ਦੇ ਜਵਾਬ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੇ ਕਰਾਂਗੇ, ਜਿਹੜੇ ਸਵਾਲ ਭਾਰਤ ਦੇ 50 ਲੱਖ ਦੇ ਕਰੀਬ ਕੇਂਦਰੀ ਕਰਮਚਾਰੀਆਂ ਅਤੇ 69 ਲੱਖ ਦੇ ਕਰੀਬ ਕੇਂਦਰ ਸਰਕਾਰ ਦੇ ਪੈਨਸ਼ਨਰਾਂ ਦੇ ਮਨ ਵਿੱਚ ਉੱਠ ਰਹੇ ਹਨ। ਸਵਾਲ ਤਾਂ ਕੋਈ ਵੀ ਕਰ ਸਕਦਾ ਹੈ, ਪਰ ਇਹਦੇ ਜਿਹੜੇ ਸਹੀ ਜਵਾਬ ਨੇ, ਉਹ ਸਰਕਾਰ ਦੇ ਨੁਮਾਇੰਦੇ ਮੰਤਰੀ ਹੀ ਦੇ ਸਕਦੇ ਨੇ। ਹਾਂਜੀ, ਸਵਾਗਤ ਹੈ ਜੀ ਤੁਹਾਡਾ PUNJAB GYAN DARPAN channel ਤੇ। ਸਭ ਤੋਂ ਪਹਿਲਾਂ ਤੁਹਾਨੂੰ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਰ ਵਾਰ ਦੀ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਵੀ ਤੁਹਾਡੇ ਸਭਨਾਂ ਦੇ ਨਾਲ ਜ਼ਰੂਰੀ ਜਾਣਕਾਰੀ ਜਿਹੜੀ ਮੈਂ ਸਾਂਝੀ ਕਰ ਰਿਹਾ। ਬੇਸ਼ੱਕ ਵੀਰੋ, YouTube ਤੇ ਬਹੁਤ ਸਾਰੇ ਕੰਮ ਦੀਆਂ ਗੱਲਾਂ ਕਰਨ ਵਾਲੇ ਯੂਟਿਊਬਰ ਵੀਡੀਓ ਬਣਾਉਂਦੇ ਨੇ, ਤਾਂ ਬਹੁਤ ਸਾਰੇ ਇਹਦੇ ਵਿੱਚ ਵਿਊ ਲਾਉਣ ਵਾਸਤੇ, ਆਪਣੇ ਪੈਸਾ ਕਮਾਉਣ ਵਾਸਤੇ ਵੀ ਕੰਮ ਕਰਦੇ ਨੇ। ਪਰ ਆਪਣਾ PUNJAB GYAN DARPAN channel ਤੇ ਜਦੋਂ ਦਾ ਆਪਾਂ ਚੈਨਲ ਆਰੰਭ ਕੀਤਾ ਹੈ, ਤੁਸੀਂ ਜਿਹੜੇ ਵੀ ਚੈਨਲ ਨਾਲ ਜੁੜੇ ਹੋਏ ਹੋ ਜਾਂ ਜਿਹੜੇ ਵੀ ਨਵੇਂ ਆਏ ਹੋ, ਮੈਂ ਤੁਹਾਨੂੰ ਸਭ ਨੂੰ ਦੱਸ ਦੇਵਾਂ ਕਿ ਕਦੇ ਵੀ ਕੋਈ ਵੀਡੀਓ ਇਸ ਕਰਕੇ ਨਹੀਂ ਬਣਾਈ ਕਿ ਉਹਤੇ ਵਿਊ ਜ਼ਿਆਦਾ ਆਉਣਗੇ ਜਾਂ ਉਹਦੇ ਤੇ ਸਾਨੂੰ ਇਨਕਮ ਜ਼ਿਆਦਾ ਆਏਗੀ। ਹਮੇਸ਼ਾ ਹੀ ਕਈ ਵਾਰ 3-4 ਦਿਨ ਵੀ ਵੀਡੀਓ ਨਹੀਂ ਬਣਾਈਦੀ, ਕਿਉਂਕਿ ਖੁਦ ਨੂੰ ਟਾਈਮ ਨਹੀਂ ਲੱਗਦਾ ਜਾਂ ਕਈ ਵਾਰੀ ਕੰਟੈਂਟ ਆ ਜਿਹੜਾ ਉਹ ਕਲੀਅਰ ਨਹੀਂ ਹੁੰਦਾ। ਜੋ ਗੱਲ ਸੁਣੀ ਹੁੰਦੀ ਹੈ, ਉਹਨੂੰ ਵੈਰੀਫਾਈ ਪਹਿਲਾਂ ਕਰਨਾ ਪੈਂਦਾ, ਇਹ ਸਹੀ ਵੀ ਹੈ ਜਾਂ ਨਹੀਂ, ਇਹ ਕਿਸੇ ਦੇ ਕੰਮ ਦੀ ਵੀ ਹੈ ਜਾਂ ਨਹੀਂ। ਸਿਰਫ ਰਕਸ਼ਤ ਖੰਨਾ ਦੀ ਤਰ੍ਹਾਂ ਹਰ ਘੰਟੇ ਬਾਅਦ ਇੱਕ ਵੀਡੀਓ ਤੁਸੀਂ ਵੇਖਦੇ ਹੋ YouTube ਤੇ, ਇੱਕ ਦਿਨ ਦੇ ਵਿੱਚ ਉਹਨਾਂ ਦੀਆਂ 8-8 ਵੀਡੀਓ ਆ ਜਾਂਦੀਆਂ ਨੇ ਤੇ ਉਹਦੇ ਵਿੱਚੋਂ ਅੱਠਾਂ ਦੇ ਵਿੱਚੋਂ 7 ਵੀਡੀਓ ਇੱਕੋ ਹੀ ਚੈਪਟਰ ਪੇ ਕਮਿਸ਼ਨ, ਪੇ ਕਮਿਸ਼ਨ ਦੇ ਆਧਾਰਿਤ ਹੁੰਦੀਆਂ ਨੇ। ਉਹਨਾਂ ਨੂੰ ਇਹ ਇੱਕ ਵੀਡੀਓ ਤੁਸੀਂ ਵੇਖ ਲਓਗੇ, ਦੂਸਰੀ ਕੋਈ ਹੋਰ ਵੇਖ ਲੇਗਾ। ਪਰ ਆਪਣੀ ਇਹ ਕੋਸ਼ਿਸ਼ ਹਮੇਸ਼ਾ ਇਸ ਚੈਨਲ ਤੇ ਰਹਿੰਦੀ ਹੈ ਕਿ ਕੋਈ ਚੰਗੀ ਗੱਲ, ਕੰਮ ਦੀ ਗੱਲ ਜਿਹੜੀ ਤੁਹਾਡੇ ਤੱਕ ਨਹੀਂ ਪਹੁੰਚੀ ਹੈ, ਜੇ ਕਿਸੇ ਹੋਰ ਮਾਧਿਅਮ ਰਾਹੀਂ ਪਹੁੰਚੀ ਹੈ, ਤੁਹਾਨੂੰ ਉਹਦੇ ਵਿੱਚ ਡਾਊਟ ਹੈ, ਤਾਂ ਉਸ ਗੱਲ ਬਾਰੇ ਪੂਰੀ ਸਹੀ ਜਾਣਕਾਰੀ ਇਕੱਠੀ ਕਰਕੇ ਤੁਹਾਡੇ ਨਾਲ ਜਿਹੜੀ ਹੈ ਉਹ ਵੀਡੀਓ ਦੇ ਰਾਹੀਂ ਸਾਂਝੀ ਕੀਤੀ ਜਾਵੇ। ਸੋ ਅੱਜ ਦੀ ਵੀਡੀਓ ਵੀ ਇਸੇ ਤਰ੍ਹਾਂ ਦੀ ਇੱਕ ਖਬਰ ਜਿਹੜੀ ਪਿਛਲੇ ਸਮੇਂ ਦੇ ਵਿੱਚ ਸੋਸ਼ਲ ਮੀਡੀਆ, ਪ੍ਰਿੰਟ ਮੀਡੀਆ, ਅਖਬਾਰਾਂ, ਚੈਨਲਾਂ ਤੇ ਜਿਹੜੀ ਸੁਰਖੀ ਬਣੀ ਹੋਈ ਹੈ ਕਿ ਦੇਸ਼ ਦਾ ਸਰਦ ਰੁੱਤ ਦਾ ਜਿਹੜਾ ਸੈਸ਼ਨ ਪਾਰਲੀਮੈਂਟ ਦਾ ਚੱਲਿਆ, ਉਹਦੇ ਵਿੱਚ ਭਾਰਤ ਸਰਕਾਰ ਦੇ ਕੇਂਦਰੀ ਕਰਮਚਾਰੀਆਂ ਤੇ ਪੈਨਸ਼ਨਰਾਂ ਦੇ ਹੱਕ ਦੇ ਵਿੱਚ ਉੱਤੇ ਕੀ ਸਵਾਲ ਕੀਤੇ ਗਏ ਤੇ ਕੀ ਉਹਨਾਂ ਦੇ ਜਵਾਬ ਦਿੱਤੇ ਗਏ। ਵੀਡੀਓ ਦੇ ਵਿੱਚ ਤੁਹਾਡੇ ਨਾਲ ਪੂਰੀ ਜਾਣਕਾਰੀ ਮੈਂ ਸਾਂਝੀ ਕਰਾਂਗਾ, ਤੁਹਾਡੇ ਵਾਸਤੇ ਸੁਣਨੀ ਬਹੁਤ ਜ਼ਰੂਰੀ ਹੈ। ਤੁਹਾਨੂੰ ਇੱਕੋ ਬੇਨਤੀ ਹੈ, ਵੀਡੀਓ ਨੂੰ ਲਾਈਕ, ਹਾਈਪ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਜਿਹੜੇ ਚੈਨਲ ਨੂੰ ਪਹਿਲੀ ਵਾਰ ਵੇਖ ਰਹੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ ਤਾਂ ਕਿ ਇਸੇ ਤਰ੍ਹਾਂ ਦੀ ਹੋਰ ਜਾਣਕਾਰੀ YouTube ਵੱਲੋਂ ਆਪਣੇ ਆਪ ਤੁਹਾਡੇ ਕੋਲ ਭੇਜੀ ਜਾਏਗੀ। ਹੁਣ ਸ਼ੁਰੂ ਕਰਦੇ ਹਾਂ ਅੱਜ ਦੀ ਜਾਣਕਾਰੀ ਜਿਹੜੀ ਤੁਹਾਡੇ ਨਾਲ। ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਲੋਕ ਸਭਾ ਤੇ ਰਾਜ ਸਭਾ ਦੇ ਸਤਿਕਾਰਯੋਗ ਮੈਂਬਰ ਪਾਰਲੀਮੈਂਟਾਂ ਦਾ ਧੰਨਵਾਦ ਕਰਨਾ ਚਾਹਾਂਗਾ, ਜਿਨ੍ਹਾਂ ਨੇ ਭਾਰਤ ਦੇ ਕੇਂਦਰੀ ਕਰਮਚਾਰੀਆਂ ਤੇ ਪੈਨਸ਼ਨਰਾਂ ਦੀ ਜਿਹੜੀ ਆਵਾਜ਼ ਹੈ, ਜਿਹੜੀ ਹੱਕ ਦੀ ਉਹਨਾਂ ਦੀ ਉੱਥੇ ਬੁਲੰਦ ਕੀਤੀ ਹੈ ਪਾਰਲੀਮੈਂਟ ਦੇ ਵਿੱਚ। ਉਹਨਾਂ ਦੇ ਵਿੱਚ ਸ਼੍ਰੀ ਐਨ.ਕੇ. ਪ੍ਰੇਮਚੰਦਰਾ ਜੀ, ਸ਼੍ਰੀ ਥੀਰੂਥਾਂਗਾ ਤਾਮਿਲ ਸੇਲਵਨ ਜੀ, ਡਾਕਟਰ ਗਣਪਥੀ ਰਾਜਕੁਮਾਰ ਪੀ ਅਤੇ ਸ਼੍ਰੀ ਧਰਮਿੰਦਰ ਯਾਦਵ ਜੀ। ਇਹਨਾਂ ਚਾਰ ਮੈਂਬਰ ਪਾਰਲੀਮੈਂਟ ਨੇ ਲੋਕ ਸਭਾ ਦੇ ਵਿੱਚ ਜਿਹੜੇ ਸਵਾਲ ਸਰਕਾਰ ਨੂੰ ਕੀਤੇ ਕਿ ਜਿਹੜਾ 8ਵਾਂ ਪੇ ਕਮਿਸ਼ਨ ਹੈ, ਕਦੋਂ ਕੇਂਦਰੀ ਕਰਮਚਾਰੀਆਂ ਨੂੰ ਕਿਵੇਂ, ਇਹਦੇ ਤੇ ਕੀ ਕਾਰਵਾਈ ਚੱਲ ਰਹੀ ਹੈ, ਸਾਰੇ ਸਵਾਲ ਮੈਂ ਤੁਹਾਡੇ ਨਾਲ ਸਾਂਝੇ ਕਰਦਾ। ਤੇ ਫਿਰ ਉਹਦੇ ਤੇ ਭਾਰਤ ਸਰਕਾਰ ਦੇ ਵੱਲੋਂ ਕੇਂਦਰੀ ਵਿੱਤ ਰਾਜ ਮੰਤਰੀ ਸ਼੍ਰੀ ਪੰਕਜ ਚੌਧਰੀ ਜੀ ਨੇ ਜਵਾਬ ਕੀ ਦਿੱਤੇ, ਇਹ ਤੁਸੀਂ ਸਾਰੀ ਜਾਣਕਾਰੀ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸੁਣਿਆ ਜੇ। ਸਭ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਜਿਹੜੇ ਸਵਾਲ ਸਾਂਝੇ ਕਰਦਾ ਕਿ ਕਿਹੜੇ ਸਵਾਲ ਇਹਨਾਂ ਜਿਹੜੇ ਪਾਰਲੀਮੈਂਟ ਦੇ ਮੈਂਬਰਾਂ ਦੁਆਰਾ ਪੁੱਛੇ ਗਏ। ਪਹਿਲਾ ਸਵਾਲ ਉਹਦੇ ਵਿੱਚ ਇਹ ਸੀ ਕਿ ਮਾਨਯੋਗ ਵਿੱਤ ਮੰਤਰੀ ਜੀ, ਤੁਸੀਂ ਸਰਕਾਰ ਦੇ ਨੁਮਾਇੰਦੇ ਹੋ, ਤੁਸੀਂ ਦੱਸਣ ਦੀ ਖੇਚਲ ਕਰੋਗੇ ਕਿ ਕੇਂਦਰੀ ਕਰਮਚਾਰੀਆਂ ਤੇ ਮੁਲਾਜ਼ਮਾਂ ਦੀ ਭਲਾਈ ਲਈ ਪਹਿਲਾਂ ਤੋਂ ਹਰ 10 ਸਾਲ ਬਾਅਦ ਪੇ ਕਮਿਸ਼ਨ ਜਿਹੜਾ ਮੁਲਾਜ਼ਮਾਂ ਨੂੰ ਦਿੱਤਾ ਜਾਂਦਾ ਹੈ, ਇਸ ਵਾਰ ਤੁਸੀਂ ਪੇ ਕਮਿਸ਼ਨ ਦੇ ਸੰਬੰਧ ਵਿੱਚ ਕੀ ਕਰ ਰਹੇ ਹੋ? ਦੂਜਾ ਸਵਾਲ ਕੀਤਾ ਗਿਆ ਕਿ ਪੇ ਕਮਿਸ਼ਨ ਦੀਆਂ ਜਿਹੜੀਆਂ ਸਿਫਾਰਸ਼ਾਂ, ਕੀ ਤੁਸੀਂ ਉਹਦੇ ਵਾਸਤੇ ਸ਼ਰਤਾਂ ਤੈਅ ਕਰ ਦਿੱਤੀਆਂ? ਤੀਸਰਾ ਸਵਾਲ, ਕਿੰਨੇ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਨੂੰ ਇਹ ਪੇ ਕਮਿਸ਼ਨ ਦਾ ਬੈਨੀਫਿਟ ਜਿਹੜਾ ਉਹ ਦਿੱਤਾ ਜਾਏਗਾ? ਚੌਥਾ ਸਵਾਲ, ਕਿੰਨੀ ਤਰੀਕ ਤੋਂ ਪੇ ਕਮਿਸ਼ਨ ਲਾਗੂ ਕੀਤਾ ਜਾਏਗਾ? ਕੀ ਤੁਸੀਂ ਉਹ ਤਰੀਕ ਤੈਅ ਕਰ ਦਿੱਤੀ ਹੈ? ਪੰਜਵਾਂ ਸਵਾਲ, ਸਿਫਾਰਸ਼ਾਂ ਮਨਜ਼ੂਰ ਹੋਣ ਤੋਂ ਬਾਅਦ ਲੋੜੀਂਦਾ ਧਨ, ਫੰਡ, ਪੈਸਾ ਕੀ ਸਰਕਾਰ ਕੋਲ ਮੌਜੂਦ ਹੈ? ਤੇ ਛੇਵਾਂ ਸਵਾਲ, ਜਦੋਂ ਪੇ ਕਮਿਸ਼ਨ ਨੇ ਆਪਣਾ ਕੰਮ ਕਰਨਾ ਹੈ ਤੇ ਉਹਦੇ ਵਿੱਚ ਸਿਫਾਰਸ਼ਾਂ ਤੈਅ ਕਰਨ ਵਾਸਤੇ ਕੀ ਅਲੱਗ-ਅਲੱਗ ਡਿਪਾਰਟਮੈਂਟਾਂ ਤੋਂ ਜਾਂ ਪੈਨਸ਼ਨਰਾਂ ਦੇ ਨੁਮਾਇੰਦੇ ਉਹਦੇ ਵਿੱਚ ਸ਼ਾਮਲ ਕੀਤੇ ਜਾਣਗੇ? ਤੇ ਸੱਤਵਾਂ ਜਿਹੜਾ ਜ਼ਰੂਰੀ ਸਵਾਲ ਹੈ ਕਿ ਪੇ ਕਮਿਸ਼ਨ ਵੱਲੋਂ ਮੀਟਿੰਗਾਂ ਕਰਨ ਤੋਂ ਬਾਅਦ, ਸਾਰਾ ਡਾਟਾ ਤਿਆਰ ਕਰਨ ਤੋਂ ਬਾਅਦ ਕਦੋਂ ਤੱਕ ਇਹਦੀਆਂ ਜਿਹੜੀਆਂ ਸਿਫਾਰਸ਼ਾਂ ਸਰਕਾਰ ਦੇ ਕੋਲ ਪੇਸ਼ ਕੀਤੀਆਂ ਜਾਣਗੀਆਂ? ਇਹ ਸੱਤ ਜ਼ਰੂਰੀ ਸਵਾਲ ਇਹਨਾਂ ਪਾਰਲੀਮੈਂਟ ਦੇ ਮੈਂਬਰਾਂ ਦੁਆਰਾ ਪਾਰਲੀਮੈਂਟ ਦੇ ਵਿੱਚ, ਲੋਕ ਸਭਾ ਦੇ ਵਿੱਚ ਬੀਤੇ 8 ਦਸੰਬਰ ਦਿਨ ਸੋਮਵਾਰ ਨੂੰ ਕੀਤੇ ਗਏ ਤੇ ਉਹਦੇ ਜਵਾਬ ਦੇ ਵਿੱਚ ਭਾਰਤ ਸਰਕਾਰ ਦੇ ਵਿੱਤ ਰਾਜ ਮੰਤਰੀ ਸ਼੍ਰੀ ਪੰਕਜ ਚੌਧਰੀ ਜੀ ਨੇ ਜਿਹੜਾ ਜਵਾਬ ਦਿੱਤਾ, ਉਹ ਮੈਂ ਤੁਹਾਡੇ ਨਾਲ ਸਾਂਝਾ ਕਰ ਰਿਹਾ। ਸਾਡੇ ਸਾਰਿਆਂ ਵਾਸਤੇ ਉਹ ਜਿਹੜਾ ਬਹੁਤ ਜ਼ਰੂਰੀ ਹੈ। ਪਹਿਲੇ ਸਵਾਲ ਦਾ ਜਵਾਬ ਜਿਹੜਾ ਉਹਨਾਂ ਨੇ ਦਿੱਤਾ ਕਿ ਸਰਕਾਰ ਨੇ ਕੇਂਦਰੀ ਕਰਮਚਾਰੀਆਂ ਤੇ ਮੁਲਾਜ਼ਮਾਂ ਦੇ ਲਈ ਪਹਿਲਾਂ ਦੀ ਤਰ੍ਹਾਂ, ਜਿਵੇਂ ਪਹਿਲਾਂ ਹਰ 10 ਸਾਲ ਬਾਅਦ ਪੇ ਕਮਿਸ਼ਨ ਉੱਠਦੇ ਸਨ, ਉਸ ਤਰ੍ਹਾਂ ਸਰਕਾਰ ਨੇ ਜਿਹੜਾ 8ਵਾਂ ਪੇ ਕਮਿਸ਼ਨ ਉਹ ਬਣਾ ਦਿੱਤਾ ਹੈ।
ਭਾਵ ਉਹਦਾ ਗਠਨ ਕਰ ਦਿੱਤਾ ਹੈ। ਤੇ ਉਹਦੇ ਦੂਜੇ ਸਵਾਲ ਦਾ ਜਵਾਬ ਤੇ ਉਹਦੇ ਸਬੰਧ ਵਿੱਚ ਟਰਮਸ ਆਫ ਰੈਫਰੈਂਸ, ਸਿਫਾਰਸ਼ਾਂ ਵਾਸਤੇ ਜਿਹੜੀਆਂ ਸ਼ਰਤਾਂ ਨੇ, ਉਹ 3 ਨਵੰਬਰ 2025 ਨੂੰ ਸਰਕਾਰ ਨੇ ਜਾਰੀ ਕਰ ਦਿੱਤੀਆਂ ਨੇ, ਉਹਦਾ ਨੋਟੀਫਿਕੇਸ਼ਨ ਜਿਹੜਾ ਜਾਰੀ ਕਰ ਦਿੱਤਾ ਹੈ। ਤੀਸਰਾ ਸਵਾਲ ਜਿਹੜਾ ਪੁੱਛਿਆ ਗਿਆ ਕਿ ਕਿੰਨੇ ਗਿਣਤੀ ਹੈ ਜਿਹਦੇ ਵਿੱਚ ਇਹ ਕਰਮਚਾਰੀਆਂ ਤੇ ਮੁਲਾਜ਼ਮਾਂ ਨੂੰ ਇਹਦਾ ਲਾਭ ਮਿਲੇਗਾ, ਤਾਂ ਕੇਂਦਰੀ ਮੰਤਰੀ ਨੇ ਦੱਸਿਆ ਕਿ 50,14,000 ਕੇਂਦਰ ਸਰਕਾਰ ਦੇ ਕਰਮਚਾਰੀਆਂ ਅਤੇ 69 ਲੱਖ ਦੇ ਕਰੀਬ ਪੈਨਸ਼ਨਰਾਂ ਨੂੰ ਇਹ ਜਿਹੜਾ 8ਵਾਂ ਪੇ ਕਮਿਸ਼ਨ ਹੈ, ਇਹ ਕਵਰ ਕਰੇਗਾ। ਉਹਨਾਂ ਦੀ ਤਨਖਾਹ ਅਤੇ ਪੈਨਸ਼ਨ ਨੂੰ ਰਿਵਾਈਜ਼ ਕੀਤਾ ਜਾਵੇਗਾ। ਉਸ ਤੋਂ ਅਗਲਾ ਸਵਾਲ ਜਿਹੜਾ ਪੁੱਛਿਆ ਗਿਆ, ਸਭ ਤੋਂ ਜ਼ਰੂਰੀ, ਕਿ ਪੇ ਕਮਿਸ਼ਨ ਨੂੰ ਲਾਗੂ ਕਰਨ ਦੀ ਜਿਹੜੀ ਤਰੀਕ ਹੈ, ਕੀ ਉਹ ਸਰਕਾਰ ਨੇ ਨਿਰਧਾਰਤ ਕਰ ਦਿੱਤੀ ਹੈ? ਤਾਂ ਇਹ ਜਿਹੜਾ ਗੋਲ-ਮੋਲ ਜਵਾਬ ਹੈ, ਇਹ ਕੇਂਦਰੀ ਮੰਤਰੀ ਵੱਲੋਂ ਦਿੱਤਾ ਗਿਆ ਕਿ ਜਲਦੀ ਹੀ ਪੇ ਕਮਿਸ਼ਨ ਨੂੰ ਲਾਗੂ ਕਰਨ ਦੀ ਤਰੀਕ ਹੈ ਜਿਹੜੀ, ਉਹ ਨਿਰਧਾਰਤ ਕਰ ਦਿੱਤੀ ਜਾਊਗੀ, ਅਜੇ ਤੱਕ ਨਹੀਂ ਕੀਤੀ ਗਈ ਹੈ। ਤੇ ਉਸ ਤੋਂ ਅਗਲਾ ਸਵਾਲ ਜਿਹੜਾ ਕੀਤਾ ਗਿਆ ਕਿ ਜਿਹੜੀਆਂ ਸਿਫਾਰਸ਼ਾਂ ਮਨਜ਼ੂਰ ਹੋਣ ਤੋਂ ਬਾਅਦ ਲੋੜੀਂਦਾ ਫੰਡ ਸਰਕਾਰ ਕੋਲ ਮੌਜੂਦ ਹੈ, ਇਹਦਾ ਜਿਹੜਾ ਹਾਂ ਦੇ ਵਿੱਚ ਜਵਾਬ ਕੇਂਦਰੀ ਮੰਤਰੀ ਨੇ ਦਿੱਤਾ ਕਿ ਪੇ ਕਮਿਸ਼ਨ ਵੱਲੋਂ ਜੋ ਵੀ ਸਿਫਾਰਸ਼ਾਂ ਕੀਤੀਆਂ ਜਾਣਗੀਆਂ, ਉਹਦਾ ਜੋ ਵੀ ਸਰਕਾਰ ਤੇ ਆਰਥਿਕ ਬੋਝ ਪਏਗਾ, ਉਹਦੇ ਵਾਸਤੇ ਲੋੜੀਂਦਾ ਧਨ ਸਰਕਾਰ ਨੇ ਜੁਟਾਉਣ ਵਾਸਤੇ ਜਿਹੜੇ ਆਪਣੇ ਯਤਨ ਸ਼ੁਰੂ ਕਰ ਦਿੱਤੇ ਨੇ। ਭਾਵ ਉਹ ਕਹਿੰਦੇ ਇਹਦੇ ਵਾਸਤੇ ਫੰਡ ਦੀ ਕਮੀ ਨਹੀਂ ਆਉਣ ਦਿੱਤੀ ਜਾਏਗੀ। ਤੇ ਛੇਵਾਂ ਸਵਾਲ ਜਿਹੜਾ ਕੀਤਾ ਗਿਆ ਕਿ ਕਮਿਸ਼ਨ ਕਿੰਨਾ ਕਿੰਨਾ ਮੈਂਬਰਾਂ ਨੂੰ ਇਹਦੇ ਵਿੱਚ ਸ਼ਾਮਲ ਕਰਕੇ ਸਿਫਾਰਸ਼ਾਂ ਤਿਆਰ ਕਰਦਾ ਹੈ, ਉਹਦੀ ਪੂਰੀ ਛੋਟ ਹੈ ਜਿਹੜੀ ਉਹ ਕਮਿਸ਼ਨ ਦੇ ਅਹੁਦੇਦਾਰਾਂ ਨੂੰ, ਚੇਅਰਪਰਸਨ ਨੂੰ ਦਿੱਤੀ ਗਈ ਹੈ ਕਿ ਉਹ ਕਿਵੇਂ ਕਿਹਦੇ ਨਾਲ ਮੀਟਿੰਗ ਕਰਕੇ ਸਿਫਾਰਸ਼ਾਂ ਇਹਦੀਆਂ ਤੈਅ ਕਰਦਾ ਹੈ। ਸਰਕਾਰ ਦੀ ਇਹਦੇ ਵਿੱਚ ਕੋਈ ਦਖਲਅੰਦਾਜ਼ੀ ਜਿਹੜੀ ਹੈ ਉਹ ਨਹੀਂ ਹੋਵੇਗੀ। ਤੇ ਜਿਹੜਾ ਆਖਰੀ ਸਵਾਲ ਕੀਤਾ ਗਿਆ ਕਿ ਪੇ ਕਮਿਸ਼ਨ ਜਿਹੜਾ ਸਰਕਾਰ ਨੇ ਬਿਠਾਇਆ, ਉਹਦੇ ਵੱਲੋਂ ਕਿੰਨੇ ਚਿਰ ਦੇ, ਕਿੰਨੇ ਸਮੇਂ ਦੇ ਵਿੱਚ, ਕਿੰਨੀ ਮਿਆਦ ਦੇ ਵਿੱਚ ਸਿਫਾਰਸ਼ਾਂ ਜਿਹੜੀਆਂ ਸਰਕਾਰ ਨੂੰ ਪੇਸ਼ ਕੀਤੀਆਂ ਜਾਣਗੀਆਂ, ਤੇ ਉਹ ਜਿਹੜੇ ਕੇਂਦਰੀ ਵਿੱਤ ਰਾਜ ਮੰਤਰੀ ਸ਼੍ਰੀ ਪੰਕਜ ਚੌਧਰੀ ਜੀ ਨੇ ਕਲੀਅਰ ਕੀਤਾ ਕਿ 18 ਮਹੀਨੇ ਦਾ ਬੱਝਵਾਂ ਸਮਾਂ ਜਿਹੜਾ ਉਹ ਪੇ ਕਮਿਸ਼ਨ ਨੂੰ ਦਿੱਤਾ ਗਿਆ। 18 ਮਹੀਨੇ ਦੇ ਵਿੱਚ ਵਿੱਚ, ਉਸ ਤੋਂ ਪਹਿਲਾਂ ਵੀ ਸਰਕਾਰ ਨੂੰ ਜਦੋਂ ਵੀ ਉਹ ਸਿਫਾਰਸ਼ਾਂ ਪੇਸ਼ ਕਰੇਗਾ, ਉਦੋਂ ਤੋਂ ਹੀ ਜਿਹੜੇ ਇਹਦੇ ਬੈਨੀਫਿਟ ਹੈ ਸਰਕਾਰ ਵੱਲੋਂ ਉਹ ਕੇਂਦਰੀ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਦਿੱਤੇ ਜਾਣਗੇ। ਸੋ ਵੀਰੋ, ਭੈਣੋ, ਜਿੰਨੇ ਵੀ ਤੁਸੀਂ ਮੁਲਾਜ਼ਮ, ਪੈਨਸ਼ਨਰ ਇਹ ਵੀਡੀਓ ਸੁਣ ਰਹੇ ਹੋ, ਅੱਜ ਤੱਕ ਦੀ ਜਿਹੜੀ ਜਾਣਕਾਰੀ ਮੇਰੇ ਕੋਲੇ ਪਹੁੰਚੀ ਸੀ, ਮੈਂ ਤੁਹਾਡੇ ਨਾਲ ਸਰਲ ਪੰਜਾਬੀ ਦੇ ਵਿੱਚ ਸ਼ੇਅਰ ਕਰ ਦਿੱਤੀ ਹੈ। ਸੋ ਆਪਾਂ ਸਵਾਲ ਕਰਦੇ ਰਹਿੰਦੇ ਆ, ਬੜੇ ਸਵਾਲ ਆਪਣੇ ਮਨ ਵਿੱਚ ਉੱਠਦੇ ਨੇ। ਦੇਖੋ, ਜਵਾਬ ਤਾਂ ਉਹਦੇ ਸਰਕਾਰ ਨੇ ਹੀ ਦੇਣੇ ਨੇ। ਤਾਂ ਸਰਕਾਰ ਦੇ ਜਵਾਬ ਹੁਣ ਤੱਕ ਦੇ ਸਾਡੇ ਕੋਲ ਪਹੁੰਚ ਗਏ ਨੇ ਔਰ ਇਹ ਕੋਈ ਇਹ ਨਹੀਂ ਹੈ ਵੀ ਕੋਈ ਮੀਡੀਆ ਚੈਨਲ ਤੇ ਜਾਂ ਕਿਸੇ ਇੰਟਰਵਿਊ ਦੇ ਵਿੱਚ ਨਹੀਂ, ਇਹ ਪਾਰਲੀਮੈਂਟ ਦੇ ਵਿੱਚ ਸਰਕਾਰ ਨੇ ਜਵਾਬ ਦਿੱਤੇ ਨੇ। ਜਿਹੜਾ ਇੱਕ ਉੱਥੇ ਉਹ ਰਿਕਾਰਡ ਵੀ ਬਣ ਜਾਂਦਾ ਜੋ ਸਰਕਾਰ ਵੱਲੋਂ ਜਵਾਬ ਜਿਹੜੇ ਦਿੱਤੇ ਗਏ ਨੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਜਵਾਬਾਂ ਤੇ ਸਰਕਾਰ ਖਰੀ ਉਤਰਦੀ ਹੈ ਜਾਂ ਪੇ ਕਮਿਸ਼ਨ ਦੇ ਸਬੰਧ ਵਿੱਚ ਹੋਰ ਕੀ ਕੀ ਫੈਸਲੇ ਸਰਕਾਰ ਵੱਲੋਂ ਮੁਲਾਜ਼ਮਾਂ ਨੂੰ ਜਿਹੜੀ ਫੌਰੀ ਰਾਹਤ ਦੇਣ ਦੇ ਲਈ ਉਹ ਕੀਤੇ ਜਾਣਗੇ, ਕਿਉਂਕਿ ਇਹ ਤੋਂ ਪਹਿਲਾਂ ਵੀ 1-2 ਦਸੰਬਰ ਨੂੰ ਜਿਹੜੇ ਸਵਾਲ ਵਿੱਤ ਮੰਤਰੀ ਨੂੰ ਕੀਤੇ ਗਏ ਸੀ ਕਿ ਜਿਹੜਾ ਪੇ ਕਮਿਸ਼ਨ ਤਾਂ ਹਜੇ ਲੇਟ ਤੁਸੀਂ ਦੇਣਾ, ਉਹਦੇ ਜਿਹੜੇ ਬੈਨੀਫਿਟ ਉਹ ਤਾਂ ਪਤਾ ਨਹੀਂ 1.5-2 ਸਾਲ ਲੱਗ ਜਾਣ, ਉਸ ਤੋਂ ਪਹਿਲਾਂ ਜਿਹੜਾ ਡੀਏ ਹੈ ਉਹ ਬੇਸਿਕ ਸੈਲਰੀ ਜਾਂ ਡੀਆਰ ਬੇਸਿਕ ਪੈਨਸ਼ਨ 'ਚ ਮਰਜ ਕੀਤਾ ਜਾਏਗਾ। ਉਹ ਵੀ ਸਰਕਾਰ ਨੇ ਕਿਹਾ ਕਿ ਅਜੇ ਉਹਦੇ ਸੰਬੰਧ ਵਿੱਚ ਕੋਈ ਫੈਸਲਾ ਨਹੀਂ ਕੀਤਾ। ਤੋ ਜਿਹੜਾ ਡੀਏ ਹੈ ਹੁਣ ਜਨਵਰੀ ਤੋਂ ਵਧਣਾ, ਉਹ ਵੀ ਹਜੇ ਕੋਈ ਤੈਅ ਨਹੀਂ ਕੀਤਾ ਗਿਆ, 2% ਜਾਂ 3%। ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਸੰਬੰਧ ਵਿੱਚ ਜਿਵੇਂ ਕੋਈ ਜਾਣਕਾਰੀ ਪੱਕੀ ਮੇਰੇ ਕੋਲ ਆਏਗੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਸੋ ਤੁਸੀਂ ਜੁੜੇ ਰਹੋ, ਤੁਹਾਡਾ ਆਪਣਾ ਚੈਨਲ ਹੈ PUNJAB GYAN DARPAN ਦੇ ਨਾਲ। ਅੱਜ ਦੀ ਪੂਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।